ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਸਵਾਗਤ ਹੈ ਤੁਹਾਡਾ ਸਾਡੀ ਨਵੀਂ ਵੀਡੀਓ ਦੇ ਵਿੱਚ। ਹਾਂਜੀ, ਅੱਜ ਲੱਗੇ ਆਪਾਂ ਸੂਜੀ ਦੇ ਗੁਲਾਬ ਜਾਮਨ ਬਣਾਉਣ। ਉਮੀਦ ਕਰਦੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇਗੀ। ਚਲੋ ਫਿਰ ਆਪਾਂ ਕਰਦੇ ਹਾਂ ਸਟਾਰਟ।
ਹਾਂਜੀ, ਗੁਲਾਬ ਜਾਮਨ ਬਣਾਉਣ ਲਈ ਆਪਾਂ ਲਈ ਪਹਿਲਾਂ ਇੱਕ ਖੰਡ ਦੀ ਕੌਲੀ ਤੇ ਉਹਦੇ ਵਿੱਚ ਇੱਕ ਕੌਲੀ ਆਪਾਂ ਪਾਣੀ ਦੀ ਪਾਵਾਂਗੇ। ਜਿੰਨੀ ਆਪਣੀ ਖੰਡ ਹੋ ਗਈ ਉਨੀ ਆਪਾਂ ਉਹ ਪਾਣੀ ਪਾਣਾ, ਚਾਸ਼ਨੀ ਤਿਆਰ ਕਰਾਂਗੇ। ਇੱਕ ਕੱਪ ਲਵਾਂਗੇ ਆਪਾਂ ਦੁੱਧ ਦਾ ਤੇ ਅੱਧਾ ਕੱਪ ਸੂਜੀ ਦਾ, ਯਾਨੀ ਕਿ ਦੁੱਧ ਤੋਂ ਅੱਧੀ ਸੂਜੀ ਲਵਾਂਗੇ। ਇਸ ਤੋਂ ਬਾਅਦ ਆਪਾਂ ਗੈਸ ਦੇ ਉੱਤੇ ਖੰਡ ਤੇ ਜਿਹੜਾ ਪਾਣੀ ਬਣਾਇਆ ਸੀ ਉਹਨੂੰ ਆਪਾਂ ਉਬਾਲਾ ਆਉਣ ਤੱਕ ਦੇਵਾਂਗੇ। ਜਦੋਂ ਆਪਣੀ ਚਾਸ਼ਨੀ ਤਿਆਰ ਹੋ ਗਈ, ਅਸੀਂ ਉਹਨੂੰ ਆਪਾਂ ਇੱਕ ਉਬਾਲਾ ਹੀ ਦਵਾਉਣਾ ਗਾ, ਤੁਸੀਂ ਵੇਖ ਸਕਦੇ ਹੋ। ਤੇ ਹਾਂਜੀ, ਦੂਜੀ ਸਾਈਡ ਆਪਾਂ ਕੜਾਹੀ ਦੇ ਵਿੱਚ ਦੁੱਧ ਪਾਇਆ ਤੇ ਇਹਦੇ ਵਿੱਚ ਜਿਹੜਾ ਆਪਾਂ ਅੱਧਾ ਕੱਪ ਸੂਜੀ ਦਾ ਲਿਆ ਸੀ ਉਹ ਵੀ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ। ਹਾਂਜੀ, ਪਹਿਲਾਂ ਆਪਾਂ ਸੂਜੀ ਅੱਧਾ ਕੱਪ ਤੋਂ ਵੀ ਥੋੜ੍ਹੀ ਜਿਹੀ ਪਾਈ ਤਾਂ ਕਿਉਂਕਿ ਵੀ ਹੈ ਨਾ ਜਿਹੜੀ ਸੂਜੀ ਆ ਦੁੱਧ ਨੂੰ ਚੰਗੀ ਤਰ੍ਹਾਂ ਸੋਖ ਲੈਂਦੀ ਏ ਤੇ ਜੇ ਘੱਟ ਹੋਈ ਆਪਾਂ ਬਾਅਦ ਦੇ ਵਿੱਚ ਪਾ ਲਾਂਗੇ। ਤੇ ਇਸ ਤੋਂ ਬਾਅਦ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਜਦੋਂ ਇੱਕ ਗਾੜਾ ਜਿਹਾ ਬੈਟਰ ਬਣ ਗਿਆ ਉਦੋਂ ਆਪਾਂ ਨੂੰ ਉਤਾਰ ਲੈਣਾ ਗਾ। ਇਹਦਾ ਆਪਾਂ ਗਾੜਾ ਜਿਹਾ ਬੈਟਰ ਬਣਾਵਾਂਗੇ, ਜੇ ਇੰਨਾ ਗਾੜਾ ਬਣਾਉਣਾ ਕਿ ਆਪਣੇ ਜਿਹੜੇ ਬੋਲ ਉਹ ਬਣ ਜਾਣ। ਹਾਂਜੀ, ਸੂਜੀ ਘੱਟ ਸੀ, ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਸੂਜੀ ਥੋੜ੍ਹੀ ਜਿਹੀ ਹੋਰ ਐਡ ਕਰਤੀ ਤੇ ਗੈਸ ਨੂੰ ਆਪਾਂ ਮੀਡੀਅਮ ਰੱਖਣਾ ਗਾ, ਜ਼ਿਆਦਾ ਹਾਈ ਫਲੇਮ ਤੇ ਨਹੀਂ ਉਹ ਕਰਨਾ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਇੱਦਾਂ ਪਕਾਉਣਾ ਗਾ। ਜਦੋਂ ਤੱਕ ਇਹ ਗਾੜਾ ਬੈਟਰ ਬਣ ਗਿਆ ਤੇ ਉਹਨੂੰ ਆਪਾਂ ਉਤਾਰ ਲੈਣਾ। ਹਾਂਜੀ, ਵੇਖੋ ਸੂਜੀ ਦਾ ਗਾੜਾ ਬੈਟਰ ਬਣਨਾ ਤਿਆਰ ਹੋ ਚੁੱਕਿਆ, ਤੁਸੀਂ ਵੇਖ ਸਕਦੇ ਹੋ। ਤੇ ਇਹਨੂੰ ਤੁਸੀਂ ਜਲਦੀ ਜਲਦੀ ਹਿਲਾਉਣਾ ਹੈਗਾ, ਇਹ ਨੀਚੇ ਲੱਗੇਗਾ ਨਾ ਸੂਜੀ ਆ, ਤੇ ਤੁਸੀਂ ਇਹਨੂੰ ਜਲਦੀ ਜਲਦੀ ਹਿਲਾਉਣਾ ਤੇ ਇਹਨੂੰ ਨੀਚੇ ਲੱਗਣ ਨਹੀਂ ਦੇਣਾ। ਵੇਖੋ ਇੱਧਰ ਆਪਣੀ ਚਾਸ਼ਨੀ ਵੀ ਤਿਆਰ ਹੋ ਚੁੱਕੀ ਹੈ। ਤੁਸੀਂ ਵੇਖੋ ਖੰਡ ਚੰਗੀ ਤਰ੍ਹਾਂ ਘੁਲ ਗਈ ਹੈ। ਹਾਂਜੀ, ਵੇਖੋ ਜਿਹੜਾ ਆਪਣਾ ਸੂਜੀ ਦਾ ਬੈਟਰ ਉਹ ਤਿਆਰ ਹੋ ਚੁੱਕਿਆ, ਇੱਕ ਗਾੜਾ ਬੈਟਰ ਬਣ ਗਿਆ ਹੈ। ਇਹਨੂੰ ਚੰਗੀ ਤਰ੍ਹਾਂ ਆਪਾਂ ਹਿਲਾਉਂਦੇ ਜਾਣਾ ਤਾਂ ਕਿ ਥੱਲੇ ਨਾ ਲੱਗੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਪਕਾ ਲੈਣਾ ਕਿ ਸੂਜੀ ਆਪਣੀ ਕੱਚੀ ਵੀ ਨਾ ਰਵੇ। ਹਾਂਜੀ, ਵੇਖੋ ਜਿਹੜੀ ਆਪਾਂ ਚਾਸ਼ਨੀ ਤਿਆਰ ਕੀਤੀ ਸੀ ਉਹਦੇ ਵਿੱਚ ਆਪਾਂ 4 ਤੋਂ 5 ਇਲਾਇਚੀਆਂ ਕੁੱਟ ਕੇ ਪਾ ਦਿੱਤੀਆਂ। ਇਹਦੇ ਨਾਲ ਨਾ ਆਪਣੇ ਗੁਲਾਬ ਜਾਮਨਾਂ ਦੇ ਵਿੱਚ ਟੇਸਟ ਆ ਜਿਹੜਾ ਬਹੁਤ ਵਧੀਆ ਆਏਗਾ। ਤੇ ਹਾਂਜੀ, ਦੇਖੋ ਆਪਣਾ ਬੈਟਰ ਜਿਹੜਾ ਸੂਜੀ ਦਾ ਤਿਆਰ ਹੋ ਚੁੱਕਿਆ ਹੈ। ਤੁਸੀਂ ਇਹਨੂੰ ਇੰਨਾ ਕੁ ਗਾੜਾ ਕਰਨਾ ਤੇ ਇੱਦਾਂ ਇੱਦਾਂ ਹੀ ਪੂਰਾ ਇੱਕ ਗਾੜਾ ਬੈਟਰ ਬਣ ਜਾਏਗਾ। ਤੇ ਇਸ ਤੋਂ ਬਾਅਦ ਇਹਨੂੰ ਤੁਸੀਂ ਪਲੇਟ ਦੇ ਵਿੱਚ ਕੱਢ ਲੈਣਾ ਤੇ ਇਹਨੂੰ 5 ਤੋਂ 10 ਮਿੰਟ ਲਈ ਠੰਡਾ ਹੋਣ ਲਈ ਰੱਖ ਦੇਣਾ। ਇਹਨੂੰ ਜ਼ਿਆਦਾ ਠੰਡਾ ਨਹੀਂ ਕਰਾਂਗੇ ਆਪਾਂ, ਇਹਨੂੰ ਓਨਾ ਕੁ ਠੰਡਾ ਕਰਨਾ ਜਿੰਨਾ ਕਿ ਇਹਨੂੰ ਆਪਾਂ ਟੱਚ ਕਰ ਸਕੀਏ ਤੇ ਆਪਾਂ ਇਹਦੇ ਬੋਲਸ ਬਣਾ ਸਕੀਏ।
ਤੇ ਇਹਨੂੰ ਪਲੇਟ ਦੇ ਵਿੱਚ ਕੱਢਣ ਤੋਂ ਬਾਅਦ ਇਹਨੂੰ ਆਪਾਂ ਚੰਗੀ ਤਰ੍ਹਾਂ ਫੈਲਾ ਦੇਣਾ ਤਾਂ ਕਿ ਜਲਦੀ ਠੰਡਾ ਹੋ ਜੇ। ਤੁਸੀਂ ਇਹਨੂੰ ਪੱਖੇ ਦੇ ਹੇਠਾਂ ਵੀ ਰੱਖ ਸਕਦੇ ਹੋ ਤਾਂ ਕਿ ਜਿਹੜਾ ਜਲਦੀ ਠੰਡਾ ਹੋ ਸਕੇ। ਹਾਂਜੀ, 10 ਮਿੰਟ ਹੋ ਚੁੱਕੀ ਆ, ਆਪਣਾ ਬੈਟਰ ਜਿਹੜਾ ਚੰਗੀ ਤਰ੍ਹਾਂ ਠੰਡਾ ਹੋ ਚੁੱਕਿਆ। ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਕਣਕ ਦਾ ਆਟਾ ਐਡ ਕੀਤਾ, ਥੋੜ੍ਹਾ ਜਿਹਾ ਬੇਕਿੰਗ ਸੋਡਾ। ਤੇ ਕਣਕ ਦਾ ਆਪਾਂ ਆਟਾ ਇਸ ਲਈ ਐਡ ਕੀਤਾ ਤਾਂ ਕਿ ਜਦੋਂ ਆਪਾਂ ਗੁਲਾਬ ਜਾਮਨਾਂ ਨੂੰ ਫਰਾਈ ਕਰਾਂਗੇ ਤੇ ਜਿਹੜੇ ਆਪਣੇ ਗੁਲਾਬ ਜਾਮਨਾਂ ਫਟਣ ਨਾ। ਤੇ ਆਪਾਂ ਇਹਦੇ ਵਿੱਚ ਬੇਕਿੰਗ ਸੋਡਾ ਇਸ ਕਰਕੇ ਐਡ ਕੀਤਾ ਤਾਂ ਕਿ ਜਿਹੜੇ ਆਪਣੇ ਗੁਲਾਬ ਜਾਮਨ ਉਹ ਚੰਗੀ ਤਰ੍ਹਾਂ ਫੁੱਲ ਸਕਣ। ਤੇ ਇਹਨੂੰ ਆਪਾਂ ਮਸਲ ਮਸਲ ਕੇ ਆਟੇ ਨੂੰ ਚੰਗੀ ਤਰ੍ਹਾਂ ਗੁੰਨਣਾ। ਜਿੰਨਾ ਆਪਾਂ ਚੰਗੀ ਤਰ੍ਹਾਂ ਆਟੇ ਨੂੰ ਗੁੰਨਾਂਗੇ, ਉਨੀ ਆਪਣੇ ਗੁਲਾਬ ਜਾਮਨ ਸੌਫਟ ਬਣਨਗੇ। ਇਹਨਾਂ ਨੂੰ ਪੂਰਾ ਤੁਸੀਂ ਮਸਲ ਮਸਲ ਕੇ ਗੁੰਨਣਾ ਆਟੇ ਨੂੰ, ਤਾਂ ਕਿ ਜਿਹੜਾ ਕਣਕ ਦਾ ਆਟਾ ਤੇ ਬੇਕਿੰਗ ਸੋਡਾ ਚੰਗੀ ਤਰ੍ਹਾਂ ਸੂਜੀ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਣ। ਹਾਂਜੀ, ਜੇ ਤੁਹਾਨੂੰ ਲੱਗਦਾ ਵੀ ਜਿਹੜਾ ਆਪਾਂ ਬੈਟਰ ਤਿਆਰ ਕੀਤਾ ਗਾ ਤੇ ਉਹ ਪਲੇਟ ਦੇ ਉੱਤੇ ਚਿਪਕ ਰਿਹਾ, ਤਾਂ ਤੁਸੀਂ ਥੋੜ੍ਹਾ ਜਿਹਾ ਦੇਸੀ ਘੀ ਵੀ ਲਾ ਸਕਦੇ ਹੋ ਪਲੇਟ 'ਤੇ। ਹਾਂਜੀ, ਆਟਾ ਆਪਣਾ ਤਿਆਰ ਹੈ ਤੇ ਇਹਨੂੰ ਆਪਾਂ 5 ਤੋਂ 10 ਮਿੰਟ ਲਈ ਰੈਸਟ ਦਵਾਵਾਂਗੇ। ਹਾਂਜੀ, 5 ਤੋਂ 10 ਮਿੰਟ ਹੋ ਚੁੱਕੇ ਆ। ਕੜਾਹੀ ਦੇ ਵਿੱਚ ਆਪਾਂ ਤੇਲ ਚੰਗੀ ਤਰ੍ਹਾਂ ਗਰਮ ਹੋਣ ਲਈ ਰੱਖ ਦਿੱਤਾ ਤੇ ਇੱਧਰਲੀ ਸਾਈਡ ਆਪਾਂ ਜਿਹੜਾ ਬੈਟਰ ਤਿਆਰ ਕੀਤਾ ਸੀ, ਉਹਦੇ ਵਿੱਚ ਛੋਟੇ ਛੋਟੇ ਬਾਲਸ ਬਣਾ ਲੈਣੇ ਆ, ਇੱਕ ਛੋਟੇ ਨਿੰਬੂ ਸਾਈਜ਼ ਦੇ, ਜ਼ਿਆਦਾ ਵੱਡੇ ਨਹੀਂ ਬਣਾਉਣੇ। ਤੇ ਆਪਾਂ ਛੋਟੇ ਛੋਟੇ ਬਾਲਸ ਬਣਾ ਲੈਣੇ ਆ, ਤੁਸੀਂ ਵੇਖ ਸਕਦੇ ਹੋ ਇੱਦਾਂ। ਜੇ ਤੁਹਾਨੂੰ ਲੱਗ ਰਿਹਾ ਹੈਗਾ ਵੀ ਮਤਲਬ ਨਹੀਂ ਸਹੀ ਬਣ ਰਿਹਾ, ਤਾਂ ਤੁਸੀਂ ਥੋੜ੍ਹਾ ਜਿਹਾ ਹੱਥਾਂ 'ਤੇ ਦੇਸੀ ਘੀ ਵੀ ਲਾ ਸਕਦੇ ਹੋ। ਹਾਂਜੀ, ਬਾਲਸ ਆਪਾਂ ਤਿਆਰ ਕਰ ਲਿਆ, ਤੁਸੀਂ ਵੇਖ ਸਕਦੇ ਹੋ। ਤੇ ਹਾਂਜੀ, ਤੇਲ ਵੀ ਆਪਣਾ ਚੰਗੀ ਤਰ੍ਹਾਂ ਗਰਮ ਹੋ ਚੁੱਕਿਆ। ਇਸ ਤੋਂ ਬਾਅਦ ਆਪਾਂ ਕੱਲੀ ਕੱਲੀ ਬਾਲ ਨੂੰ ਤੇਲ ਦੇ ਵਿੱਚ ਛੱਡ ਦੇਣਾ ਫਰਾਈ ਹੋਣ ਵਾਸਤੇ। ਇਹਨਾਂ ਨੂੰ ਆਪਾਂ ਮੀਡੀਅਮ ਫਲੇਮ ਤੇ ਫਰਾਈ ਕਰਨਾ, ਕਿਉਂਕਿ ਜੇ ਆਪਾਂ ਇਹਨਾਂ ਨੂੰ ਹਾਈ ਫਲੇਮ ਤੇ ਫਰਾਈ ਕਰਾਂਗੇ ਤਾਂ ਇਹ ਉੱਪਰੋਂ ਪੱਕ ਜਾਣਗੇ ਤੇ ਵਿੱਚੋਂ ਆਪਣੀਆਂ ਗੁਲਾਬ ਜਾਮਨ ਕੱਚੀਆਂ ਰਹਿ ਜਾਣਗੀਆਂ। ਇਸ ਕਰਕੇ ਆਪਾਂ ਇਹਨਾਂ ਨੂੰ ਮੀਡੀਅਮ ਫਲੇਮ ਤੇ ਫਰਾਈ ਕਰਨਾ। ਤੁਸੀਂ ਵੇਖੋ, ਜਿੰਨਾ ਟਾਈਮ ਇਹਨਾਂ ਦਾ ਗੋਲਡਨ ਬਰਾਊਨ ਕਲਰ ਨਹੀਂ ਆ ਜਾਂਦਾ, ਆਪਾਂ ਓਨਾ ਟਾਈਮ ਇਹਨਾਂ ਨੂੰ ਫਰਾਈ ਕਰਾਂਗੇ। ਹਾਂਜੀ, ਤੁਸੀਂ ਵੇਖੋ ਆਪਣੀਆਂ ਗੁਲਾਬ ਜਾਮਨ ਹਲਕੀਆਂ ਹਲਕੀਆਂ ਬਰਾਊਨ ਹੋ ਚੁੱਕੀਆਂ। ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਹੋਰ ਸੇਕਾ ਲਗਵਾਵਾਂਗੇ, ਥੋੜ੍ਹਾ ਕੁ ਹੋਰ ਫਰਾਈ ਕਰਾਂਗੇ।
ਹਾਂਜੀ, ਵੇਖੋ ਆਪਣੇ ਗੁਲਾਬ ਜਾਮਨਾਂ ਦਾ ਕਿੰਨਾ ਵਧੀਆ ਕਲਰ ਆ ਗਿਆ ਹੈ ਤੇ ਚੰਗੀ ਤਰ੍ਹਾਂ ਫਰਾਈ ਹੋ ਚੁੱਕੀਆਂ ਨੇ। ਇਸ ਤੋਂ ਬਾਅਦ ਆਪਾਂ ਜਿਹੜੀ ਚਾਸ਼ਨੀ ਤਿਆਰ ਕੀਤੀ ਸੀ ਤੇ ਇਹਦੇ ਵਿੱਚ ਆਪਾਂ ਸੁੱਟ ਦੇਣਾ। ਚਾਸ਼ਨੀ ਵੀ ਆਪਣੀ ਠੰਡੀ ਨਹੀਂ ਹੋਣੀ ਚਾਹੀਦੀ। ਜੇ ਤੁਹਾਨੂੰ ਲੱਗਦਾ ਵੀ ਤੁਹਾਡੀ ਚਾਸ਼ਨੀ ਠੰਡੀ ਹੋ ਗਈ ਆ ਤਾਂ ਤੁਸੀਂ ਥੋੜ੍ਹਾ ਜਿਹਾ ਇਹਨੂੰ ਗਰਮ ਕਰ ਲਓ। ਜ਼ਿਆਦਾ ਗਰਮ ਨਹੀਂ ਕਰਨਾ, ਮਤਲਬ ਨੋਰਮਲ ਰੱਖਣਾ ਵੀ ਨਾ ਜ਼ਿਆਦਾ ਗਰਮ ਨਾ ਜ਼ਿਆਦਾ ਠੰਡੀ ਚਾਸ਼ਨੀ ਹੋਵੇ। ਤੇ ਤੁਸੀਂ ਇਹਨਾਂ ਨੂੰ ਮੀਡੀਅਮ ਜਿਹਾ ਰੱਖ ਕੇ ਇਸ ਤੋਂ ਬਾਅਦ ਇਹਦੇ ਵਿੱਚ ਆਪਣੇ ਜਿਹੜੇ ਗੁਲਾਬ ਜਾਮਨ ਤਲੇ ਇਹਦੇ ਵਿੱਚ ਸੁੱਟ ਦਾਂਗੇ। ਉਸੇ ਤਰ੍ਹਾਂ ਹੀ ਆਪਾਂ ਦੂਸਰੀਆਂ ਜਿਹੜੇ ਬਾਕੀ ਆਪਣੇ ਗੁਲਾਬ ਜਾਮਨ ਬਚੇ ਆ ਤੇ ਉਹਨਾਂ ਨੂੰ ਵੀ ਆਪਾਂ ਇਸੇ ਤਰ੍ਹਾਂ ਹੀ ਫਰਾਈ ਕਰ ਲੈਣਾ। ਆਪਾਂ ਇਹਨਾਂ ਨੂੰ ਵੀ ਓਨਾ ਟਾਈਮ ਹੀ ਫਰਾਈ ਕਰਨਾ ਜਿੰਨਾ ਚਿਰ ਇਹਨਾਂ ਦਾ ਕਲਰ ਗੋਲਡਨ ਬਰਾਊਨ ਕਲਰ ਨਹੀਂ ਹੋ ਜਾਂਦਾ। ਗੈਸ ਆਪਾਂ ਮੀਡੀਅਮ ਹੀ ਰੱਖਣਾ ਗਾ, ਕਿਉਂਕਿ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ, ਨਹੀਂ ਤਾਂ ਫਿਰ ਇਹ ਅੰਦਰੋਂ ਕੱਚੇ ਰਹਿ ਜਾਣਗੇ, ਉੱਪਰੋਂ ਪੱਕ ਜਾਣਗੇ, ਉੱਪਰੋਂ ਸੇਕਾ ਜ਼ਿਆਦਾ ਲੱਗੇਗਾ ਨਾ, ਇਸ ਕਰਕੇ ਗੈਸ ਨੂੰ ਮੀਡੀਅਮ ਹੀ ਰੱਖਣਾ। ਹਾਂਜੀ, ਵੇਖੋ ਆਪਣੇ ਗੁਲਾਬ ਜਾਮਨਾਂ ਚੰਗੀ ਤਰ੍ਹਾਂ ਫਰਾਈ ਹੋ ਚੁੱਕੀਆਂ ਨੇ। ਤੁਸੀਂ ਵੀ ਘਰੇ, ਆਪਾਂ ਬਾਜ਼ਾਰ 'ਚ ਲੈ ਕੇ ਆਉਣਾ, ਉਹਨਾਂ ਵਿੱਚ ਮਿਲਾਵਟ ਹੁੰਦੀ ਆ, ਤੁਸੀਂ ਵੀ ਘਰੇ ਹੈ ਨਾ ਤਿਆਰ ਕਰ ਸਕਦੇ ਹੋ। ਜ਼ਿਆਦਾ ਮੱਥਾ ਵੀ ਨਹੀਂ ਵੱਜਦਾ ਅਤੇ ਬਹੁਤ ਜ਼ਿਆਦਾ ਟੇਸਟੀ ਬਣਦੀਆਂ ਨੇ। ਨਾਲੇ ਬਾਜ਼ਾਰ ਦੇ ਵਿੱਚ 100 ਮਿਲਾਵਟ ਹੁੰਦੀ ਆ ਨਾ, ਇਸ ਲਈ ਆਪਾਂ ਘਰ ਦੇ ਵਿੱਚ ਹੀ ਇੱਦਾਂ ਸੂਜੀ ਦੇ ਗੁਲਾਬ ਜਾਮਨ ਤਿਆਰ ਕਰ ਸਕਦੇ ਹਾਂ। ਜਦੋਂ ਵੀ ਆਪਣਾ ਕੋਈ ਰਿਸ਼ਤੇਦਾਰ ਆਉਂਦਾ, ਆਪਾਂ ਤਾਂ ਵੀ ਮੌਕੇ 'ਤੇ ਬਣਾ ਸਕਦੇ ਹਾਂ। ਹਾਂਜੀ, ਇਹਨਾਂ ਨੂੰ ਵੀ ਆਪਾਂ ਕੱਢ ਕੇ ਚਾਸ਼ਨੀ ਦੇ ਵਿੱਚ ਸੱਟ ਦੇਣਾ। ਹਾਂਜੀ, ਇਸ ਤੋਂ ਬਾਅਦ ਆਪਾਂ ਇਹਨਾਂ ਨੂੰ 2 ਤੋਂ 3 ਘੰਟੇ ਵਿੱਚ ਚਾਸ਼ਨੀ ਵਿੱਚ ਡੁੱਬੀ ਰਹਿਣ ਦੇਣਾ, ਤਾਂ ਕਿ ਜਿਹੜੀ ਚਾਸ਼ਨੀ ਆ ਉਹ ਚੰਗੀ ਤਰ੍ਹਾਂ ਇਹਨਾਂ ਦੇ ਵਿੱਚ ਰਸ ਜਾਵੇ। ਤੇ ਇਸ ਤੋਂ ਬਾਅਦ ਉਹਨੂੰ ਆਪਾਂ 2 ਘੰਟਿਆਂ ਲਈ, 2 ਤੋਂ 3 ਘੰਟਿਆਂ ਲਈ ਇਹਨੂੰ ਆਪਾਂ ਢੱਕ ਕੇ ਰੱਖ ਦਾਂਗੇ। ਹਾਂਜੀ, 3 ਘੰਟੇ ਹੋ ਚੁੱਕੇ ਆ, ਗੁਲਾਬ ਜਾਮਨ ਆਪਣੇ ਤਿਆਰ ਆ। ਤੁਸੀਂ ਵੇਖੋ ਕਿੰਨਾ ਵਧੀਆ ਕਲਰ ਆਇਆ ਤੇ ਬਹੁਤ ਜ਼ਿਆਦਾ ਸੌਫਟ ਆ। ਮੈਂ ਤੁਹਾਨੂੰ ਤੋੜ ਕੇ ਵੀ ਵਿਖਾ ਦਿੰਨੀ ਆ। ਤੁਸੀਂ ਵੇਖੋ ਕਿੰਨਾ ਵਧੀਆ ਗੁਲਾਬ ਜਾਮਨ ਤਿਆਰ ਹੋਏ ਆ। ਤੁਸੀਂ ਵੀ ਇੱਦਾਂ ਜ਼ਰੂਰ ਟਰਾਈ ਕਰਕੇ ਵੇਖਿਓ, ਬਹੁਤ ਜ਼ਿਆਦਾ ਟੇਸਟੀ ਬਣਦੇ ਆ। ਨਾਲੇ ਬਾਜ਼ਾਰ ਦੇ ਵਿੱਚ ਗੁਲਾਬ ਜਾਮਨ ਮਹਿੰਗੇ ਆ ਤੇ ਨਾਲੇ 100 ਮਿਲਾਵਟ।
ਜੇ ਸਾਡੀ
ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ ਐਂਡ ਸ਼ੇਅਰ ਕਰਨਾ ਨਾ ਭੁੱਲਿਓ। ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਧੰਨਵਾਦ।